ਮੌਸਮ ਦੀ ਅਗਰ ਗੱਲ ਕਰੀਏ, ਹਜੇ ਉਸ ਤਰ੍ਹਾਂ ਦੇ ਚੇਂਜਸ ਨਹੀਂ ਦਿਖਾਈ ਦੇ ਰਹੇ ਜਿਹੜੀ ਠੰਡ ਇਸ ਦਿਨਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੈਦਰ ਦੇ ਵਿੱਚ ਵੇਰੀਏਬਿਲਿਟੀ ਜਿਹੜੀ ਕਾਫੀ ਵੱਧ ਗਈ ਹੈਗੀ ਆ। ਸੋ ਹਰ ਸਾਲ ਹੀ ਜਿਹੜਾ ਇੱਕ ਨਵੀਂ ਤਰ੍ਹਾਂ ਦਾ ਟ੍ਰੈਂਡ ਦੇਖਣ ਨੂੰ ਮਿਲ ਰਿਹਾ, ਕਾਫੀ ਫਲਕਚੁਏਸ਼ਨਸ ਟੈਂਪਰੇਚਰ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ।
ਦੇ ਵਿੱਚ ਫੌਗ ਸ਼ੁਰੂ ਹੋ ਜਾਂਦੀ ਹੈ, ਮੰਨ ਲਓ ਦੇਖਿਆ ਜਾਂਦਾ, ਮੰਨ ਲਓ ਜਦੋਂ ਰੋਡਾਂ ਦੇ ਉੱਤੇ ਕਾਫੀ ਜ਼ਿਆਦਾ ਮੰਨ ਲਓ ਆਉਣਾ ਜਾਣਾ ਵੀ ਲੋਕਾਂ ਦਾ ਦੁੱਭਰ ਹੋ ਜਾਂਦਾ ਹੈ ਨਾ, ਲੇਕਿਨ ਆਹ ਮੌਸਮ ਦੇ ਵਿੱਚ ਚੇਂਜਿੰਗ ਜ਼ਰੂਰ ਹੋਈ ਹੈ, ਲੇਕਿਨ ਹਜੇ ਤੱਕ ਇੱਦਾਂ ਦਾ ਕੁਝ ਨਹੀਂ ਦਿਖਾਈ ਦੇ ਰਿਹਾ।
ਜੀ, ਪਿਛਲੇ ਦਿਨਾਂ ਦੇ ਵਿੱਚ ਕੁਝ ਥਾਵਾਂ ਤੇ ਅਸੀਂ ਫੌਗ ਆਬਜ਼ਰਵ ਕੀਤੀ ਸੀ ਔਰ ਹੁਣ ਵੀ ਜੇ ਅਸੀਂ ਆਉਣ ਵਾਲੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਫਿਲਹਾਲ WD system ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ। ਸੋ ਬਾਰਿਸ਼ ਦੀ ਆਉਣ ਵਾਲੇ ਦਿਨਾਂ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ।
ਸਰਦੀ ਆ, ਮੰਨ ਲਓ ਇਹ ਨਾ ਹੋਵੇ ਕਿ
ਇਸ ਵਾਰ ਵੀ ਫਲਕਚੁਏਸ਼ਨਸ ਕਾਫੀ ਰਹੀਆਂ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਵੀ ਜਿਹੜਾ ਨਾਰਮਲ ਤੋਂ ਉੱਪਰ ਚੱਲਦਾ ਰਿਹਾ, ਸਪੈਸ਼ਲੀ।
SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਰਕੇਸ਼। ਅੱਜ ਆਪਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਨੂੰ ਲੈ ਕੇ ਕਾਫੀ ਲੋਕ ਪਰੇਸ਼ਾਨ ਨੇ, ਵਪਾਰੀ ਵਰਗ ਵੀ ਕਾਫੀ ਪਰੇਸ਼ਾਨ ਆ ਕਿ ਜਿਹੜਾ ਸਰਦੀਆਂ ਦਾ ਅਸੀਂ ਮਾਲ ਬਣਾਇਆ ਸੀ ਲੇਕਿਨ ਉਹ ਲਗਾਤਾਰ ਨਹੀਂ ਵਿਕ ਰਿਹਾ। ਮੰਨ ਲਓ ਕਾਫੀ ਥਾਵਾਂ ਦੇ ਉੱਤੇ ਠੰਡ ਤਾਂ ਪੈ ਰਹੀ ਆ, ਲੇਕਿਨ ਕਈਆਂ ਥਾਵਾਂ ਦੇ ਉੱਤੇ ਜਿਹੜੀ ਠੰਡ ਜੋ ਹੋਣੀ ਚਾਹੀਦੀ ਸੀ ਐਕਚੁਅਲ ਦੇ ਵਿੱਚ, ਉਹ ਹਜੇ ਉਹ ਸਟਾਰਟਿੰਗ ਨਹੀਂ ਹੋਈ। ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੌਸਮ ਦੀ ਅਗਰ ਗੱਲ ਕਰੀਏ, ਹਜੇ ਉਸ ਤਰ੍ਹਾਂ ਦੇ ਚੇਂਜਸ ਨਹੀਂ ਦਿਖਾਈ ਦੇ ਰਹੇ ਜਿਹੜੀ ਠੰਡ ਇਸ ਦਿਨਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਜੀ, ਜੇ ਅਸੀਂ ਪਿਛਲੇ ਸਾਲਾਂ ਦਾ ਵੀ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੈਦਰ ਦੇ ਵਿੱਚ ਵੇਰੀਏਬਿਲਿਟੀ ਜਿਹੜੀ ਕਾਫੀ ਵੱਧ ਗਈ ਹੈਗੀ ਆ। ਸੋ ਹਰ ਸਾਲ ਹੀ ਜਿਹੜਾ ਇੱਕ ਨਵੀਂ ਤਰ੍ਹਾਂ ਦਾ ਟ੍ਰੈਂਡ ਦੇਖਣ ਨੂੰ ਮਿਲ ਰਿਹਾ, ਕਾਫੀ ਫਲਕਚੁਏਸ਼ਨਸ ਟੈਂਪਰੇਚਰ ਦੇ ਵਿੱਚ ਆਬਜ਼ਰਵ ਕਰ ਰਹੇ ਹਾਂ। ਜੇ ਅਸੀਂ ਇਸ ਸਾਲ ਦਾ ਵੀ ਅਕਤੂਬਰ ਔਰ ਨਵੰਬਰ ਮਹੀਨੇ ਦਾ ਵੈਦਰ ਦੇਖੀਏ ਤਾਂ ਇਸ ਵਾਰ ਵੀ ਫਲਕਚੁਏਸ਼ਨਸ ਕਾਫੀ ਰਹੀਆਂ ਨੇ ਔਰ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਵੀ ਜਿਹੜਾ ਨਾਰਮਲ ਤੋਂ ਉੱਪਰ ਚੱਲਦਾ ਰਿਹਾ, ਸਪੈਸ਼ਲੀ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਕਾਫੀ ਉੱਪਰ ਰਿਹਾ, ਤਾਂ ਕਰਕੇ ਇੰਨੀ ਠੰਡ ਨਹੀਂ ਆਬਜ਼ਰਵ ਕੀਤੀ ਗਈ। ਪਰ ਜੇ ਅਸੀਂ ਪ੍ਰੈਜ਼ੈਂਟ ਵੈਦਰ ਕੰਡੀਸ਼ਨਸ ਦੇਖੀਏ, ਹੁਣ ਜ਼ਰੂਰ ਜਿਹੜਾ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨਾਂ ਵਿੱਚ ਹੀ ਪਹਿਲਾਂ ਨਾਲੋਂ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਟੈਂਪਰੇਚਰ ਕੰਡੀਸ਼ਨਸ ਨੀਅਰ ਨਾਰਮਲ ਚੱਲ ਰਹੀਆਂ ਨੇ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 25.9 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.3 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 10 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ।
ਇਹਨਾਂ ਦਿਨਾਂ ਦੇ ਵਿੱਚ ਫੌਗ ਸ਼ੁਰੂ ਹੋ ਜਾਂਦੀ ਆ, ਮੰਨ ਲਓ ਦੇਖਿਆ ਜਾਂਦਾ, ਮੰਨ ਲਓ ਜਦੋਂ ਰੋਡਾਂ ਦੇ ਉੱਤੇ ਕਾਫੀ ਜ਼ਿਆਦਾ ਮੰਨ ਲਓ ਆਉਣਾ ਜਾਣਾ ਵੀ ਲੋਕਾਂ ਦਾ ਦੁੱਭਰ ਹੋ ਜਾਂਦਾ ਹੈ ਨਾ, ਲੇਕਿਨ ਆਹ ਮੌਸਮ ਦੇ ਵਿੱਚ ਚੇਂਜਿੰਗ ਜ਼ਰੂਰ ਹੋਈ ਹੈ, ਲੇਕਿਨ ਹਜੇ ਤੱਕ ਇੱਦਾਂ ਦਾ ਕੁਝ ਨਹੀਂ ਦਿਖਾਈ ਦੇ ਰਿਹਾ।
ਜੀ, ਪਿਛਲੇ ਦਿਨਾਂ ਦੇ ਵਿੱਚ ਕੁਝ ਥਾਵਾਂ ਤੇ ਅਸੀਂ ਫੌਗ ਆਬਜ਼ਰਵ ਕੀਤੀ ਸੀ ਔਰ ਹੁਣ ਵੀ ਜੇ ਅਸੀਂ ਆਉਣ ਵਾਲੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਫਿਲਹਾਲ WD system ਦੀ ਤਾਂ ਕੋਈ ਪ੍ਰੈਡਿਕਸ਼ਨ ਨਹੀਂ ਹੈ। ਸੋ ਬਾਰਿਸ਼ ਦੀ ਆਉਣ ਵਾਲੇ ਦਿਨਾਂ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ, ਪਰ ਸੰਘਣੀ ਧੁੰਦ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ ਔਰ ਇਹਦੇ ਵਾਸਤੇ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੂੰ ਛੱਡ ਕੇ ਬਾਕੀ ਸਾਰੇ ਡਿਸਟ੍ਰਿਕਟਸ ਵਾਸਤੇ IMD ਵੱਲੋਂ ਆਉਣ ਵਾਲੇ 3 ਦਿਨਾਂ ਵਿੱਚ ਸੰਘਣੀ ਧੁੰਦ ਪੈਣ ਲਈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਮੈਡਮ, ਤੁਹਾਨੂੰ ਲੱਗਦਾ ਕਿ ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਧੁੰਦ ਪਏਗੀ, ਇਹ ਕੀ ਜਿਹੜੀ ਸਰਦੀ ਆ, ਮੰਨ ਲਓ ਇਹ ਨਾ ਹੋਵੇ ਕਿ ਜਿਵੇਂ ਲੇਟ ਸ਼ੁਰੂ ਹੋਵੇ ਤੇ ਲੇਟ ਤੱਕ ਜਾਵੇ, ਜਿਵੇਂ ਦਸੰਬਰ ਦੇ ਵਿੱਚ ਸ਼ੁਰੂ ਹੋਵੇ ਮਾਰਚ ਤੱਕ ਜਾਵੇ?
ਜੀ ਨਹੀਂ, ਇੱਕ ਤਰ੍ਹਾਂ ਨਾਲ ਸਰਦੀ ਹੁਣ ਤਾਂ ਸਟਾਰਟ ਹੋ ਚੁੱਕੀ ਹੈ, ਬਾਕੀ ਟੈਂਪਰੇਚਰ ਵੀ ਨਾਰਮਲ ਨੇ, ਕਿਉਂਕਿ ਇੱਕ ਇਹ ਵੀ ਇਸ ਵਾਰੀ ਵੱਡਾ ਰੀਜ਼ਨ ਰਿਹਾ ਕਿ WD system ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਅਕਤੂਬਰ ਔਰ ਨਵੰਬਰ ਦੇ ਮਹੀਨੇ ਦੇ ਵਿੱਚ ਕੋਈ WD system ਨਹੀਂ ਇਸਟੈਬਲਿਸ਼ ਹੋਇਆ, ਜਿਹਦੇ ਕਰਕੇ ਥੋੜ੍ਹੀ ਬਾਰਿਸ਼ ਹੁੰਦੀ ਔਰ ਠੰਡ ਆਬਜ਼ਰਵ ਹੁੰਦੀ। ਸੋ ਇਸ ਤਰ੍ਹਾਂ ਦੀਆਂ ਕੁਝ ਕੰਡੀਸ਼ਨਸ ਰਹੀਆਂ, ਪਰ ਹੁਣ ਜਿਹੜਾ ਟੈਂਪਰੇਚਰ ਕੰਡੀਸ਼ਨਸ ਬਿਲਕੁਲ ਨਾਰਮਲ ਨੇ, ਸੋ ਅਸੀਂ ਇਹਨਾਂ ਨੂੰ ਨਾਰਮਲ ਵੈਦਰ ਕੰਡੀਸ਼ਨ ਹੀ ਕਹਿ ਸਕਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰੈਜੂਅਲੀ ਇਹਦੇ 'ਚ ਹੋਰ ਡਿਕਰੀਜ਼ ਅਸੀਂ ਆਬਜ਼ਰਵ ਕਰ ਸਕਦੇ ਹਾਂ।
ਮਤਲਬ ਜਿਹੜੀ ਧੁੰਦ ਵਗੈਰਾ ਮਤਲਬ ਹੁਣ ਵਾਲੇ ਟਾਈਮ ਦਿਨਾਂ ਦੇ ਵਿੱਚ ਸ਼ੁਰੂ ਹੋ ਸਕਦੀ ਹੈ?
ਬਿਲਕੁਲ ਜੀ, ਆਉਣ ਵਾਲੇ 3 ਦਿਨ ਪੰਜਾਬ ਦੇ ਵਿੱਚ ਕਾਫੀ ਡਿਸਟ੍ਰਿਕਟਸ ਦੇ ਵਿੱਚ, ਸਾਊਥ ਵੈਸਟਰਨ ਡਿਸਟ੍ਰਿਕਟਸ ਨੂੰ ਛੱਡ ਕੇ ਬਾਕੀ ਸਾਰੇ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਸੰਘਣੀ ਧੁੰਦ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ। ਔਰ ਸਾਰਿਆਂ ਨੂੰ ਅਸੀਂ ਇਹੀ ਸਲਾਹ ਦੇ ਸਕਦੇ ਹਾਂ ਕਿ ਜਦੋਂ ਵੀ ਸੰਘਣੀ ਧੁੰਦ ਹੁੰਦੀ ਹੈ ਤਾਂ ਉਹਦੇ ਨਾਲ ਵਿਜ਼ੀਬਿਲਿਟੀ ਜਿਹੜੀ ਕਾਫੀ ਘੱਟ ਜਾਂਦੀ ਹੈ, ਸੋ ਉਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ। ਜੇ ਕੋਈ ਟਰੈਵਲ ਪਲਾਨਸ ਨੇ ਤੇ ਉਹ ਇਹਨੂੰ ਧਿਆਨ ਵਿੱਚ ਰੱਖ ਕੇ ਹੀ ਕਰਨੇ ਚਾਹੀਦੇ ਨੇ।
ਇਹ ਸਨ ਸਾਡੇ ਨਾਲ ਮੈਡਮ, ਜਿਨ੍ਹਾਂ ਨੇ ਮੌਸਮ ਬਾਰੇ ਜਾਣੂ ਕਰਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਧੁੰਦ ਸੰਘਣੀ ਪਊਗੀ, ਲੇਕਿਨ ਹਜੇ ਬਾਰਿਸ਼ ਦੀ ਪੂਰੀ ਤਰ੍ਹਾਂ ਜਿਹੜੀ ਗੱਲ ਕੀਤੀ ਜਾਵੇ ਜੇ ਬਾਰਿਸ਼ ਦੀ, ਬਾਰਿਸ਼ ਹਜੇ ਬਿਲਕੁਲ ਨਾ ਮਾਤਰ ਆ ਔਰ ਨਾ ਦੇ ਬਰਾਬਰ ਹੀ ਆ। ਹੋਰ ਨਵੀਂ ਅਪਡੇਟ ਦੇ ਬਣੇ ਰਹੋ SMZ News ਨਾਲ।